ਨਮਸਕਾਰ, ਬੱਚਿਆਂ ਨਾਲ ਜੁੜੀ ਹੋਈ ਅਹਿਮ ਖਬਰ। ਲਿਟਲ ਫਲਾਵਰ ਕਾਨਵੈਂਟ ਸਕੂਲ ਧਾਰੀਵਾਲ ਦੇ 8ਵੀਂ ਜਮਾਤ ਦੇ ਵਿਦਿਆਰਥੀ ਇਸਹਾਕ ਨਾਹਰ ਵੱਲੋਂ ਦਿੱਲੀ ਵਿਖੇ ਹੋਏ National Public School Game Karate Championship ਮੁਕਾਬਲੇ ਦੌਰਾਨ ਅੰਡਰ 14 ਬੈਚ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਗੋਲਡ ਮੈਡਲ ਜਿੱਤ ਕੇ ਆਪਣੇ ਮਾਪਿਆਂ, ਸਕੂਲ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਗੋਲਡ ਮੈਡਲ ਵਿਜੇਤਾ ਇਸਹਾਕ ਨਾਹਰ ਦਾ ਧਾਰੀਵਾਲ ਪਹੁੰਚਣ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਵੱਲੋਂ ਸਮੇਤ ਕੌਂਸਲਰਾਂ ਅਤੇ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਨੇ ਹਾਰ ਪਾ ਕੇ ਸ਼ਾਨਦਾਰ ਸਵਾਗਤ ਕੀਤਾ। ਇਸ ਮੌਕੇ ਤੇ ਪ੍ਰਧਾਨ ਅਸ਼ਵਨੀ ਦੁੱਗਲ ਨੇ ਗੋਲਡ ਮੈਡਲ ਵਿਜੇਤਾ ਇਸਹਾਕ ਨਾਹਰ ਅਤੇ ਉਸ ਦੇ ਸਮੂਹ ਪਰਿਵਾਰ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਸਾਡੇ ਸ਼ਹਿਰ ਧਾਰੀਵਾਲ ਲਈ ਬੜੇ ਮਾਣ ਵਾਲੀ ਗੱਲ ਹੈ, ਜਿਸ ਨੇ ਆਪਣੀ ਸਖਤ ਮਿਹਨਤ, ਕੋਚ ਦੀ ਸਿਖਲਾਈ ਅਤੇ ਮਾਪਿਆਂ ਦੀ ਪ੍ਰੇਰਣਾ ਸਦਕਾ ਮੁਕਾਮ ਹਾਸਲ ਕੀਤਾ ਅਤੇ ਕਾਮਨਾ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਉਪਲਬਧੀਆਂ ਹਾਸਲ ਕਰਕੇ ਪੰਜਾਬ ਅਤੇ ਦੇਸ਼ ਦਾ ਨਾਮ ਰੋਸ਼ਨ ਕਰੇਗਾ। ਇਸ ਮੌਕੇ ਤੇ ਗੋਲਡ ਮੈਡਲ ਵਿਜੇਤਾ ਇਸਹਾਕ ਨਾਹਰ ਦੇ ਪਿਤਾ ਪ੍ਰੇਮ ਨਾਹਰ ਨੇ ਨਗਰ ਕੌਂਸਲ ਪ੍ਰਧਾਨ ਸਮੇਤ ਹੋਰ ਸ਼ਹਿਰ ਵਾਸੀਆਂ ਦਾ ਧੰਨਵਾਦ ਕੀਤਾ। ਉਹਨਾਂ ਵੱਲੋਂ ਮੇਰੇ ਬੇਟੇ ਦੀ ਹੌਸਲਾ ਅਫਜ਼ਾਈ ਕਰਨ ਕਾਰਨ ਖੇਡਾਂ ਪ੍ਰਤੀ ਹੋਰ ਉਤਸ਼ਾਹ ਵਧੇਗਾ ਅਤੇ ਚੰਗਾ ਮੁਕਾਮ ਹਾਸਲ ਕਰੇਗਾ। ਗੋਲਡ ਮੈਡਲ ਵਿਜੇਤਾ ਇਸਹਾਕ ਨਾਹਰ ਨੇ ਪੂਰੇ ਜੋਸ਼ ਨਾਲ ਕਿਹਾ ਕਿ ਉਹ ਜ਼ਰੂਰ ਇੰਟਰਨੈਸ਼ਨਲ ਕਰਾਟੇ ਮੁਕਾਬਲਿਆਂ ਦੌਰਾਨ ਖੇਡ ਕੇ ਆਪਣੇ ਭਾਰਤ ਦੇਸ਼ ਦਾ ਨਾਮ ਰੋਸ਼ਨ ਕਰੇਗਾ, ਜਿਸ ਲਈ ਉਹ ਲਗਾਤਾਰ ਮਿਹਨਤ ਕਰ ਰਹੇ ਹਨ। ਇਸ ਮੌਕੇ ਤੇ ਕੌਂਸਲਰ ਪੂਨਮ, ਕੌਂਸਲਰ ਕੁਲਦੀਪ ਕੌਰ, ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ, ਬਲਾਕ ਪ੍ਰਧਾਨ ਰਮੇਸ਼ ਹਮੇਸ਼ਾ, ਬਲਜਿੰਦਰ ਸਿੰਘ, ਸੁਪਰਡੈਂਟ ਪੂਜਾ ਜਗੀਰੋ, ਸੂਬਾ ਜੋਤੀ ਮਹਾਜਨ, ਮਨਮੋਹਨ ਸਿੰਘ ਗਿੱਲ, ਗੁਰਨਾਮ ਸਿੰਘ ਬੁੱਟਰ ਤੋਂ ਇਲਾਵਾ ਹੋਰ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਰਮੇਸ਼ ਚੰਦ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਧਾਰੀਵਾਲ ਤੋਂ। ਅੱਜ ਇਹ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਇਹ ਸਾਡੇ ਬੱਚੇ ਨੇ ਸਾਡੇ ਇਸ ਇਲਾਕੇ ਦਾ ਨਹੀਂ, ਪੂਰੇ ਪੰਜਾਬ ਦਾ ਜਿਹੜਾ ਮਾਣ ਵਧਾਇਆ ਹੈ। ਇਹ ਮਾਣ ਇਹਨੇ ਕਰਾਟੇ ਚੈਂਪੀਅਨਸ਼ਿਪ ਵਿੱਚ ਆਪਣੇ ਪਹਿਲੇ ਨੰਬਰ ਤੇ ਆਣ ਕੇ ਦੋ ਵਾਰ ਗੋਲਡ ਮੈਡਲ ਜਿੱਤ ਕੇ ਜਿਹੜਾ ਆਪਣੇ ਘਰ ਆਇਆ। ਇਹਦੇ ਇਸ ਗੋਲਡ ਮੈਡਲ ਜਿੱਤਣ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਮਾਣ ਸਤਿਕਾਰ ਵਧਿਆ। ਇਹਦੇ ਨਾਲ ਇਹ ਵੀ ਹੋਇਆ ਕਿ ਇੱਕ ਜਿਹੜਾ ਭਗਵੰਤ ਮਾਨ ਜੀ ਦਾ ਇੱਕ ਉਪਰਾਲਾ ਚੱਲ ਰਿਹਾ ਖੇਡਾਂ ਪ੍ਰਤੀ, ਇਸ ਨੇ ਉਹਦੇ ਉੱਪਰ ਵੀ ਜਿਹੜਾ ਆ, ਉਹਦੇ ਤੇ ਵੀ ਬਹੁਤ ਵਧੀਆ ਜਿਹੜਾ ਕੰਮ ਕਰਕੇ ਗੋਲਡ ਮੈਡਲ ਜਿੱਤ ਕੇ ਇੱਕ ਇਹ ਦੱਸਿਆ ਕਿ ਜਿਹੜੇ ਬੱਚੇ ਆ, ਜਿੱਧਰ ਵੱਲ ਨੂੰ ਨੌਜਵਾਨ ਪੀੜ੍ਹੀ ਤੁਰ ਪਏ, ਉਹ ਕੰਮ ਜਿਹੜਾ ਉਹਨਾਂ ਵਾਸਤੇ ਕੋਈ ਵੀ ਜਿਹੜਾ ਕੰਮ ਔਖਾ ਨਹੀਂ ਹੋ ਸਕਦਾ। ਔਰ ਮੈਂ ਚਾਹੁੰਦਾ ਇਸੇ ਤਰ੍ਹਾਂ ਮੇਰੇ ਵੱਲੋਂ ਤੇ ਸਾਡੇ ਸਾਰਿਆਂ ਵੱਲੋਂ ਇਹੋ ਸ਼ੁਭ ਕਾਮਨਾਵਾਂ ਕਿ ਇਹ ਬੱਚਾ ਜਿਹੜਾ ਦਿਨ ਰਾਤ ਚੌਗੁਣੀ ਤਰੱਕੀ ਕਰੇ, ਇਸ ਤੋਂ ਵਧੀਆ ਨੈਸ਼ਨਲ ਖੇਡ ਕੇ ਆਇਆ, ਇਹ ਜਿਹੜਾ ਬਾਹਰ ਦੇ ਦੇਸ਼ਾਂ 'ਚ ਜਾ ਕੇ ਪੂਰੇ ਹਿੰਦੁਸਤਾਨ ਦਾ ਨਾਂ ਰੋਸ਼ਨ ਕਰੇ। ਆਪਾਂ ਸਰਕਾਰ ਵੱਲੋਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਕੋਈ ਮਾਣ ਸਤਿਕਾਰ ਜਿਹੜਾ ਸਰਕਾਰ ਵੱਲੋਂ ਵੀ ਦਵਾਇਆ ਜਾਏ। ਧੰਨਵਾਦ।
ਅੱਜ ਸਾਡੇ ਲਈ ਇਹ ਬੜੀ ਮਾਣ ਦੀ ਗੱਲ ਆ ਜੀ, ਸਾਡਾ ਬੱਚਾ ਧਾਰੀਵਾਲ ਸ਼ਹਿਰ ਦਾ ਨਾਂ ਰੋਸ਼ਨ ਕਰਕੇ ਆਇਆ, ਗੁਰਦਾਸਪੁਰ ਜ਼ਿਲ੍ਹੇ ਦਾ, ਪੂਰੇ ਪੰਜਾਬ ਦਾ। ਦੂਸਰੀ ਵਾਰੀ, ਇੱਕ ਵਾਰ ਇਹ ਇੱਕ ਮਹੀਨਾ ਹੋ ਗਿਆ ਕਲਕੱਤਾ ਖੇਡ ਕੇ ਆਇਆ ਸੀ, ਜਿਹਦੇ ਵਿੱਚ ਵੀ ਇਹਨੇ ਅੱਵਲ ਦਰਜਾ ਲਿਆ, ਗੋਲਡ ਮੈਡਲ ਜਿੱਤ ਕੇ ਆਇਆ। ਔਰ ਦੂਸਰੀ ਵਾਰੀ ਫਿਰ ਮੌਕਾ ਮਿਲਿਆ ਇਹਨੂੰ ਦਿੱਲੀ ਖੇਡਣ ਦਾ। ਫਿਰ ਇਹ ਦੁਬਾਰਾ ਦਿੱਲੀ ਵਿਖੇ ਗਿਆ ਸੀ। ਉਹ ਜਗ੍ਹਾ ਤੇ ਨੈਸ਼ਨਲ ਗੇਮਾਂ ਜਿਹੜੀਆਂ ਹੋਈਆਂ, ਪੂਰੀਆਂ ਸਟੇਟਾਂ ਉਸ ਜਗ੍ਹਾ ਤੇ ਆਈਆਂ ਸਨ। ਸਟੇਟ ਲੈਵਲ ਤੇ ਹੋਈ, ਹਰ ਸਟੇਟ ਦੇ ਵਿੱਚੋਂ ਬੱਚੇ ਆਏ ਸਨ ਉਸ ਜਗ੍ਹਾ ਤੇ। ਔਰ ਸਾਡਾ ਬੱਚਾ ਵੀ ਇਸ ਜਗ੍ਹਾ ਤੋਂ, ਪੰਜਾਬ ਸਟੇਟ ਤੋਂ ਗਿਆ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ, ਔਰ ਪੂਰੀ ਮਿਹਨਤ ਕਰਕੇ ਗਿਆ ਸੀ ਨੈਸ਼ਨਲ ਲੈਵਲ ਤੇ, ਔਰ ਉੱਥੋਂ ਵੀ ਇਹਨੇ ਅੱਵਲ ਦਰਜਾ ਹਾਸਲ ਕੀਤਾ, ਗੋਲਡ ਮੈਡਲ ਲੈ ਕੇ ਆਇਆ। ਅਸੀਂ ਬੜੇ ਆਪਣੇ ਬੱਚੇ ਦੇ ਧੰਨਵਾਦੀ ਹਾਂ ਕਿ ਇਹਨੇ ਮਿਹਨਤ ਕਰਕੇ ਇਹ ਮੁਕਾਮ ਹਾਸਲ ਕੀਤਾ। ਔਰ ਅੱਜ ਮੈਂ ਖਾਸ ਕਰਕੇ ਆਪਣੇ ਪ੍ਰਧਾਨ ਜੀ ਜਿਹੜੇ ਸਾਡੇ ਅਸ਼ਵਨੀ ਦੁੱਗਲ ਜੀ ਔਰ ਹੋਰ ਵੀ ਸਾਡੇ ਐਮਸੀ ਜਿਹੜੇ ਇਸ ਜਗ੍ਹਾ ਤੇ ਇਸ ਬੱਚੇ ਨੂੰ ਮਾਣ ਦੇਣ ਵਾਸਤੇ ਇਕੱਠੇ ਹੋਏ, ਅੱਜ ਅਸੀਂ ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਬੱਚੇ ਨੂੰ ਮਾਣ ਦਿੱਤਾ। ਔਰ ਹੋਰ ਵੀ ਬੱਚਿਆਂ ਨੂੰ ਇਹਨਾਂ ਨੇ ਕਾਫੀ, ਮੈਂ ਦੇਖਿਆ ਇਹਨਾਂ ਦੇ ਖਬਰਾਂ ਲੱਗੀਆਂ ਅਖਬਾਰ ਦੇ ਵਿੱਚ, ਜਿਹੜੇ ਬੱਚੇ ਜਿੰਨੇ ਵੀ ਜਿੱਤ ਹਾਸਲ ਕਰਕੇ ਆਏ ਨੇ, ਉਹਨਾਂ ਦਾ ਵੀ ਬੜਾ ਉਤਸ਼ਾਹ ਇਹਨਾਂ ਨੇ ਬੜਾ ਉਹਨਾਂ ਨੂੰ ਵੀ ਮਾਣ ਦਿੱਤਾ। ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਲਗਾਤਾਰ ਨੌਜਵਾਨ ਬੱਚੇ ਜਿਹੜੇ ਆ ਖੇਡ ਦੇ ਵਿੱਚ, ਸਪੋਰਟਸ ਵੱਲ ਲੱਗਣ, ਖੇਡਾਂ ਦੇ ਵਿੱਚ ਭਾਗ ਲੈਣ, ਤਾਂ ਕਿ ਸਾਡਾ ਜਿਹੜਾ ਪੰਜਾਬ ਆ, ਨੌਜਵਾਨਾਂ ਦੀ ਜਿਹੜੀ ਵੱਧ ਤੋਂ ਵੱਧ ਵਧੀਆ ਜਿਹੜੀ ਖੇਡ ਜਿਹੜੀ ਆ ਚੱਲ ਸਕੇ ਔਰ ਚੰਗਾ ਦਰਜਾ ਹਾਸਲ ਕਰਨ, ਤਾਂ ਕਿ ਸਾਡੇ ਪੰਜਾਬ ਦਾ ਨਾਂ ਰੋਸ਼ਨ ਹੋਵੇ, ਪੂਰੇ ਹਿੰਦੁਸਤਾਨ ਦਾ ਨਾਂ ਰੋਸ਼ਨ ਹੋਵੇ। ਅੱਗੇ ਵੀ ਸਾਡਾ ਬੱਚਾ ਜਿੱਥੋਂ ਤੱਕ ਖੇਡ ਵਾਸਤੇ ਦੂਰ ਤੱਕ ਉਪਰਾਲਾ ਕਰਨ ਵਾਸਤੇ ਜਾਵੇਗਾ, ਅਸੀਂ ਇਹਦੇ ਨਾਲ ਸਾਥ ਦੇਵਾਂਗੇ ਸਾਰੇ ਮਿਲ ਕੇ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਸਾਡੇ ਧਾਰੀਵਾਲ ਦਾ ਇੱਕ ਨੌਜਵਾਨ ਬੇਟਾ, ਇਸ਼ਾਕ ਇਹਦਾ ਨਾਮ ਆ, ਤੇ ਪਹਿਲਾਂ ਵੀ ਇਹ ਬੱਚਾ ਗੋਲਡ ਮੈਡਲ ਲੈ ਕੇ ਆਇਆ ਸੀ, ਸਟੇਟ ਲੈਵਲ ਤੇ ਗਿਆ ਸੀ ਖੇਡਣ, ਤੇ ਸਾਡੇ ਵਾਸਤੇ ਬੜੇ ਮਾਣ ਦੀ ਗੱਲ ਸੀ। ਤੇ ਹੁਣ ਵੀ ਇਹ ਬੱਚਾ ਨੈਸ਼ਨਲ ਲੈਵਲ ਖੇਡ ਕੇ ਆਇਆ ਦਿੱਲੀ ਦੇ ਵਿੱਚ, ਤੇ ਆਹ ਸਰਟੀਫਿਕੇਟ ਲੈ ਕੇ ਆਇਆ, ਗੋਲਡ ਮੈਡਲ ਬੇਟਾ ਲੈ ਕੇ। ਬੇਟਾ ਆ ਮੇਰੇ ਲਾਗੇ ਆ ਜਾ। ਤੇ ਬੜੀ ਖੁਸ਼ੀ ਦੀ ਗੱਲ ਆ। ਮੈਂ ਤੇ ਆਹ ਦੇਖੋ ਬੇਟਾ ਗੋਲਡ ਮੈਡਲ ਲੈ ਕੇ ਆਇਆ, 14 ਸਾਲ ਦੀ ਇਹਦੀ ਉਮਰ ਆ ਕਰਾਟੇ ਦੇ ਵਿੱਚ। ਤੇ ਅਸੀਂ ਅੱਜ ਸਾਰੇ ਐਮਸੀ ਨਗਰ ਕਮੇਟੀ ਧਾਰੀਵਾਲ ਦੇ ਤੇ ਮੇਰੇ ਨਾਲ ਬੁੱਟਰ ਸਾਹਿਬ ਨੇ, ਸਾਡੇ ਸੁਪਰਡੈਂਟ ਸਾਹਿਬ ਨੇ, ਸਾਡਾ ਸਟਾਫ ਆ, ਐਮਸੀ ਕੁਲਦੀਪ ਕੌਰ ਜੀ, ਐਮਸੀ ਪੂਨਮ ਜੀ, ਤੇ ਨਾਲ ਗਿੱਲ ਸਾਹਿਬ ਕੈਨੇਡਾ ਤੋਂ, ਤੇ ਨਾਲ ਉਹਦੇ ਬੇਟੇ ਦੇ ਫਾਦਰ ਤੇ ਮਦਰ। ਮੈਨੂੰ ਬੜੀ ਖੁਸ਼ੀ ਆ ਵੀ ਉਹਨਾਂ ਦਾ ਇੰਨਾ ਹੋਣਹਾਰ ਬੱਚਾ। ਮੈਂ ਉਹ ਮੰਮੀ ਡੈਡੀ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਤੇ ਇਹਨਾਂ ਦੇ ਕੋਚ ਨੂੰ ਵੀ। ਤੇ ਲਿਟਲ ਫਲਾਵਰ ਕਨਵੈਂਟ ਸਕੂਲ 'ਚ ਬੱਚਾ ਪੜ੍ਹਦਾ ਤੇ ਇਹਨੇ ਸਾਡੇ ਧਾਰੀਵਾਲ ਦਾ, ਜ਼ਿਲ੍ਹੇ ਦਾ, ਪੰਜਾਬ ਦਾ ਨਾਮ ਉੱਚਾ ਕੀਤਾ। ਪਹਿਲਾਂ ਇਹ ਖੇਡ ਕੇ ਜਦੋਂ ਆਇਆ ਸੀ, ਕਲਕੱਤੇ ਖੇਡਿਆ ਸੀ ਉਦੋਂ ਸਟੇਟ ਲੈਵਲ ਦੇ ਵਿੱਚ, ਉਦੋਂ ਵੀ ਇਹ ਬੇਟਾ ਗੋਲਡ ਮੈਡਲ ਲੈ ਕੇ ਆਇਆ ਸੀ। ਉਦੋਂ ਵੀ ਸਾਰੇ ਧਾਰੀਵਾਲ ਨੇ ਇਹਦੀ ਬੜਾ ਇੱਜ਼ਤ ਮਾਨ ਨਾਲ ਨੂੰ ਲੈ ਕੇ ਆਏ ਸੀ, ਢੋਲ ਵਜਾਏ ਸੀ ਤੇ ਬੜਾ ਇਹਦਾ ਭਰਵਾਂ ਸਵਾਗਤ ਕੀਤਾ ਸੀ। ਤੇ ਅੱਜ ਵੀ ਇਹ ਦਿੱਲੀਓਂ ਲੈ ਕੇ ਆਇਆ ਤੇ ਇਹਦਾ ਭਰਵਾਂ ਸ਼ਹਿਰ ਨੇ ਸਵਾਗਤ ਕੀਤਾ। ਤੇ ਮੈਂ ਐਜ ਏ ਨਗਰ ਕੌਂਸਲ ਪ੍ਰਧਾਨ ਬੇਟੇ ਨੂੰ ਸ਼ਾਬਾਸ਼ ਦਿੰਦਾ ਵੀ ਬੱਚੇ ਨੇ ਸਾਡੇ ਧਾਰੀਵਾਲ ਦਾ, ਸਾਡਾ ਨਾਮ ਉੱਚਾ ਕੀਤਾ। ਮੈਂ ਬਹੁਤ ਬਹੁਤ ਇਹਦੇ ਮੰਮੀ ਡੈਡੀ ਨੂੰ, ਇਹਦੇ ਕੋਚ ਨੂੰ, ਸਕੂਲ ਵਾਲਿਆਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਵੀ ਇਹ ਬੱਚਾ ਇੰਨਾ ਹੋਣਹਾਰ ਆ। ਤੇ ਮੈਂ ਸਾਰਿਆਂ ਦੇ ਅੱਗੇ ਇਹੋ ਹੀ ਅਪੀਲ ਕਰਨਾ ਤੇ ਪ੍ਰਾਰਥਨਾ ਕਰਨਾ, ਬੱਚਿਓ, ਇਸ ਬੱਚੇ ਵਰਗੇ ਬਣੋ ਜਿਹਨੇ ਸਾਡੇ ਧਾਰੀਵਾਲ ਦਾ ਨਾਂ ਇੰਨਾ ਉੱਚਾ ਕੀਤਾ ਵਾ। ਛੋਟੀ ਜਿਹੀ ਉਮਰ ਦੇ ਵਿੱਚ ਇੱਕ ਵਾਰੀ ਨਹੀਂ, ਦੋ ਵਾਰੀ ਵੀ ਗੋਲਡ ਮੈਡਲ ਲੈ ਕੇ ਆਇਆ, ਬਾਹਰ ਵੀ ਗਿਆ ਖੇਡਣ ਵਾਸਤੇ। ਤੇ ਮੈਂ ਪਰਮਾਤਮਾ ਦੇ ਅੱਗੇ, ਪਰਮੇਸ਼ਵਰ ਦੇ ਅੱਗੇ, ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨੂੰ ਇੰਨੀ ਕੁ ਸ਼ਕਤੀ ਦਏ ਤੇ ਇਹ ਇਸ ਤਰ੍ਹਾਂ ਹੀ ਗੋਲਡ ਮੈਡਲ ਲੈਂਦਾ ਆਏ, ਸਾਡੇ ਧਾਰੀਵਾਲ ਦਾ, ਸਾਡੇ ਜ਼ਿਲ੍ਹੇ ਦਾ, ਪੰਜਾਬ ਦਾ ਨਾਂ, ਹਿੰਦੁਸਤਾਨ ਦਾ ਨਾਂ ਉੱਚਾ ਕਰੇ। ਮੈਂ ਬੱਚੇ ਨੂੰ ਫਿਰ ਬਹੁਤ ਬਹੁਤ ਵਧਾਈ ਦਿੰਦਾ, ਸ਼ਾਬਾਸ਼।
ਜੀ, ਮੇਰਾ ਨਾਮ ਇਸਹਾਕ ਨਾਹਰ ਹੈ ਤੇ ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਹਾਂ। ਤੇ ਮੇਰੀ ਗੇਮ ਹੋਈ ਸੀ ਕਰਾਟੇ SGFI national school games ਦੇ ਵਿੱਚ, ਜਿਸ ਦੇ ਵਿੱਚੋਂ ਮੈਂ ਗੋਲਡ ਮੈਡਲ ਹਾਸਿਲ ਕੀਤਾ ਹੈ। ਤੇ ਮੈਂ ਲਿਟਲ ਫਲਾਵਰ ਕਨਵੈਂਟ ਸਕੂਲ ਧਾਰੀਵਾਲ ਦਾ ਪੜ੍ਹਨ ਵਾਲਾ ਹਾਂ। ਤੇ ਅੱਜ ਮੈਂ ਆਪਣੇ ਸਾਰੇ ਸ਼ਹਿਰ ਨਿਵਾਸੀਆਂ ਦਾ, ਕਮੇਟੀ ਘਰ ਦਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਉਹਨਾਂ ਨੇ ਮੇਰਾ ਇੰਨਾ ਵਧੀਆ ਸਵਾਗਤ ਕੀਤਾ। ਉਹ ਸਾਰੇ ਇੱਥੇ ਬੈਠੇ ਹਨ। ਮੈਂ ਆਪਣੇ ਸ਼ਹਿਰ ਦੇ ਪ੍ਰਧਾਨ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਨੇ ਸਾਡੇ ਲਈ ਇੰਨਾ ਕੀਤਾ। ਤੇ ਮੇਰੇ ਕੋਚ ਸਨੀ ਮਲਹੋਤਰਾ ਜੀ, ਉਹਨਾਂ ਦਾ ਵੀ ਮੈਂ ਖਾਸ ਕਰਕੇ ਧੰਨਵਾਦ ਕਰਦਾ ਹਾਂ। ਉਹਨਾਂ ਦੇ ਐਫਰਟਸ ਦੇ ਨਾਲ ਅੱਜ ਮੈਂ ਇੱਥੋਂ ਤੱਕ ਪਹੁੰਚਿਆ ਹਾਂ। ਉਹਨਾਂ ਦੇ ਸਿਰ 'ਤੇ ਹੀ ਅੱਜ ਮੈਂ ਇੱਥੇ ਖੜ੍ਹਾ ਹਾਂ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। Thank you.